ਡਿੱਗਦੀ ਹੈ? DJ ਦੀ ਤੇਜ਼ ਆਵਾਜ਼ ਸੀਗੀ, ਉਸ ਦੇ ਕਾਰਨ ਜੋ ਛੱਤ ਹੈ ਉਹ ਡਿੱਗ ਜਾਂਦੀ ਹੈ। ਜੋ ਉੱਥੇ ਲੋਕ ਸਨ ਉਹ ਇੱਕ ਤਿਉਹਾਰ ਮਨਾ ਰਹੇ ਸਨ ਤੇ ਉੱਥੇ DJ ਲੱਗੇ ਹੋਏ ਸਨ। DJ ਦੀ ਆਵਾਜ਼ ਕਾਫੀ ਜ਼ਿਆਦਾ ਤੇਜ਼ ਸੀਗੀ, ਜੋ ਕਿ ਜੋ ਘਰ ਹੈ ਉਹ ਨਹੀਂ ਸਹਾਰ ਪਾਇਆ ਤੇ ਘਰ ਦੀ ਜੋ ਛੱਤ ਹੈ ਉਹ ਡਿੱਗ ਜਾਂਦੀ ਹੈ। ਤੇ ਤਸਵੀਰਾਂ ਲਗਾਤਾਰ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਚਾਰੋਂ ਪਾਸੇ ਮਲਬਾ ਹੀ ਮਲਬਾ ਹੋ ਗਿਆ ਤੇ ਲੋਕ ਇਹ ਜੋ ਮਲਬਾ ਹਟਾਉਣ ਦੀ ਕੋਸ਼ਿਸ਼ ਕਰਦੇ ਹੋਏ ਨਜ਼ਰ ਆ ਰਹੇ ਨੇ। ਇਹ ਜੋ ਹਾਦਸਾ ਹੈ andhra pradesh ਦੇ ਸ੍ਰੀਕਾਕੁਲਮ ਦਾ ਹੈ, ਜਿੱਥੇ ਲੋਕ ਇੱਕ ਤਿਉਹਾਰ ਮਨਾ ਰਹੇ ਸਨ ਤੇ ਉਸੇ ਸਮੇਂ ਹੀ DJ ਦੀ ਧਮਕ ਇੰਨੀ ਜ਼ਿਆਦਾ ਤੇਜ਼ ਸੀਗੀ ਕਿ ਜੋ ਛੱਤ ਹੈ ਉਹ ਸਹਾਰ ਨਾ ਪਾਈ ਤੇ ਛੱਤ ਇੱਕਦਮ ਜੋ ਕਿ ਨੀਚੇ ਡਿੱਗ ਜਾਂਦੀ ਹੈ। ਬਾਅਦ ਦੇ ਵਿੱਚ ਲੋਕਾਂ ਦਾ ਇਕੱਠ ਉੱਥੇ ਮੌਜੂਦ ਹੋ ਜਾਂਦਾ ਹੈ ਤੇ ਇਹ ਜੋ ਇੱਕ ਦੁਕਾਨ ਜਾਂ ਘਰ ਦੀ ਛੱਤ ਦੇਖਣ ਨੂੰ ਮਿਲ ਰਹੀ ਹੈ, ਲੋਕਾਂ ਦੇ ਉੱਪਰ ਵੀ ਡਿੱਗ ਜਾਂਦੀ ਹੈ, ਜਿਸ ਦੇ ਕਾਰਨ ਸੱਤ ਲੋਕ ਇਸ ਹਾਦਸੇ ਦੇ ਸ਼ਿਕਾਰ ਹੋਏ ਨੇ। ਇਸ ਸਮੇਂ ਜਿਹੜੇ ਇਲਾਜ ਨੇ ਉਹਨਾਂ ਨੂੰ ਕਾਫੀ ਗੰਭੀਰ ਸੱਟਾਂ ਲੱਗੀਆਂ ਨੇ ਤੇ ਵਿੱਚ ਤਿੰਨ ਲੋਕਾਂ ਦੀ ਹਾਲਤ ਅਜੇ ਵੀ ਨਾਜ਼ੁਕ ਦੱਸੀ ਜਾ ਰਹੀ ਹੈ। ਤੇ ਇੱਕ ਵਾਰੀ ਫੇਰ ਦੱਸ ਦਈਏ ਕਿ andhra pradesh ਦਾ ਇਹ ਜੋ ਹਾਦਸਾ ਹੈ, andhra pradesh ਦੀ ਇਹ ਜੋ ਤਸਵੀਰ ਹੈ ਸੋਸ਼ਲ ਮੀਡੀਆ ਦੇ ਉੱਪਰ ਵੀ ਤੇਜ਼ੀ ਦੇ ਨਾਲ ਵਾਇਰਲ ਹੁੰਦੀ ਨਜ਼ਰ ਆ ਰਹੀ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਜੋ ਛੱਤ ਹੈ, ਤਿਉਹਾਰ ਮਨਾ ਰਹੇ ਸਨ ਲੋਕ ਤੇ ਉਸ ਸਮੇਂ ਹੀ ਡਿੱਗ ਜਾਂਦੀ ਹੈ ਤੇ ਲੋਕ ਘਬਰਾ ਜਾਂਦੇ ਨੇ। ਮੌਕੇ ਦੇ ਉੱਪਰ ਹਾਹਾਕਾਰ ਮਚ ਜਾਂਦਾ ਹੈ ਤੇ ਜੋ ਆਸੇ-ਪਾਸੇ ਦੇ ਲੋਕ ਹੈ ਉਹ ਮੌਜੂਦ ਹੋ ਜਾਂਦੇ ਨੇ ਤੇ ਜੋ ਮਲਬਾ ਹੈ ਉਹਨੂੰ ਸਾਈਡ ਤੇ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਮਲਬੇ ਹੇਠਾਂ ਕਈ ਜੋ ਲੋਕ ਦਬ ਜਾਂਦੇ ਹੈ ਤੇ ਉਹਨਾਂ ਨੂੰ ਬਾਹਰ ਕੱਢਿਆ ਜਾਂਦਾ ਹੈ। ਤੇ ਹੁਣ ਜੋ ਜ਼ਖਮੀ ਲੋਕ ਹੈ ਉਹ ਹਸਪਤਾਲ ਦੇ ਵਿੱਚ ਭਰਤੀ ਕਰਵਾਏ ਗਏ ਨੇ, ਜਿਸ ਦੇ ਵਿੱਚ ਕਈਆਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ ਤੇ ਜੋ ਮਲਬਾ ਹੈ ਉਹ ਡਿੱਗ ਜਾਂਦਾ ਹੈ। ਨਮਸਕਾਰ, ਤੁਸੀਂ ਦੇਖ ਰਹੇ ਹੋ dainik savera ਟੀਵੀ ਤੇ ਮੈਂ ਖੁਸ਼ੀ ਚੋਪੜਾ। ਬੇਹੱਦ ਹੀ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆ ਰਿਹਾ ਹੈ। ਜੀ ਦੱਸ ਦਈਏ ਕਿ andhra pradesh ਦੇ ਸ੍ਰੀਕਾਕੁਲਮ ਦੇ ਵਿਖੇ ਇੱਕ ਛੱਤ ਡਿੱਗ ਜਾਂਦੀ ਹੈ। ਛੱਤ ਕਿਉਂ ਡਿੱਗਦੀ ਹੈ? DJ ਦੀ ਤੇਜ਼ ਆਵਾਜ਼ ਸੀਗੀ, ਉਸ ਦੇ ਕਾਰਨ ਜੋ ਛੱਤ ਹੈ ਉਹ ਡਿੱਗ ਜਾਂਦੀ ਹੈ। ਜੋ ਉੱਥੇ ਲੋਕ ਸਨ ਉਹ ਇੱਕ ਤਿਉਹਾਰ ਮਨਾ ਰਹੇ ਸਨ ਤੇ ਉੱਥੇ DJ ਲੱਗੇ ਹੋਏ ਸਨ। DJ ਦੀ ਆਵਾਜ਼ ਕਾਫੀ ਜ਼ਿਆਦਾ ਤੇਜ਼ ਸੀਗੀ, ਜੋ ਕਿ ਜੋ ਘਰ ਹੈ ਉਹ ਨਹੀਂ ਸਹਾਰ ਪਾਇਆ ਤੇ ਘਰ ਦੀ ਜੋ ਛੱਤ ਹੈ ਉਹ ਡਿੱਗ ਜਾਂਦੀ ਹੈ। ਤੇ ਤਸਵੀਰਾਂ ਲਗਾਤਾਰ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਚਾਰੋਂ ਪਾਸੇ ਮਲਬਾ ਹੀ ਮਲਬਾ ਹੋ ਗਿਆ ਤੇ ਲੋਕ ਇਹ ਜੋ ਮਲਬਾ ਹਟਾਉਣ ਦੀ ਕੋਸ਼ਿਸ਼ ਕਰਦੇ ਹੋਏ ਨਜ਼ਰ ਆ ਰਹੇ ਨੇ। ਇਹ ਜੋ ਹਾਦਸਾ ਹੈ andhra pradesh ਦੇ ਸ੍ਰੀਕਾਕੁਲਮ ਦਾ ਹੈ, ਜਿੱਥੇ ਲੋਕ ਇੱਕ ਤਿਉਹਾਰ ਮਨਾ ਰਹੇ ਸਨ ਤੇ ਉਸੇ ਸਮੇਂ ਹੀ DJ ਦੀ ਧਮਕ ਇੰਨੀ ਜ਼ਿਆਦਾ ਤੇਜ਼ ਸੀਗੀ ਕਿ ਜੋ ਛੱਤ ਹੈ ਉਹ ਸਹਾਰ ਨਾ ਪਾਈ ਤੇ ਛੱਤ ਇੱਕਦਮ ਜੋ ਕਿ ਨੀਚੇ ਡਿੱਗ ਜਾਂਦੀ ਹੈ। ਬਾਅਦ ਦੇ ਵਿੱਚ ਲੋਕਾਂ ਦਾ ਇਕੱਠ ਉੱਥੇ ਮੌਜੂਦ ਹੋ ਜਾਂਦਾ ਹੈ ਤੇ ਇਹ ਜੋ ਇੱਕ ਦੁਕਾਨ ਜਾਂ ਘਰ ਦੀ ਛੱਤ ਦੇਖਣ ਨੂੰ ਮਿਲ ਰਹੀ ਹੈ, ਲੋਕਾਂ ਦੇ ਉੱਪਰ ਵੀ ਡਿੱਗ ਜਾਂਦੀ ਹੈ, ਜਿਸ ਦੇ ਕਾਰਨ ਸੱਤ ਲੋਕ ਇਸ ਹਾਦਸੇ ਦੇ ਸ਼ਿਕਾਰ ਹੋਏ ਨੇ। ਇਸ ਸਮੇਂ ਜਿਹੜੇ ਇਲਾਜ ਨੇ ਉਹਨਾਂ ਨੂੰ ਕਾਫੀ ਗੰਭੀਰ ਸੱਟਾਂ ਲੱਗੀਆਂ ਨੇ ਤੇ ਵਿੱਚ ਤਿੰਨ ਲੋਕਾਂ ਦੀ ਹਾਲਤ ਅਜੇ ਵੀ ਨਾਜ਼ੁਕ ਦੱਸੀ ਜਾ ਰਹੀ ਹੈ। ਤੇ ਇੱਕ ਵਾਰੀ ਫੇਰ ਦੱਸ ਦਈਏ ਕਿ andhra pradesh ਦਾ ਇਹ ਜੋ ਹਾਦਸਾ ਹੈ, andhra pradesh ਦੀ ਇਹ ਜੋ ਤਸਵੀਰ ਹੈ, ਸੋਸ਼ਲ ਮੀਡੀਆ ਦੇ ਉੱਪਰ ਵੀ ਤੇਜ਼ੀ ਦੇ ਨਾਲ ਵਾਇਰਲ ਹੁੰਦੀ ਨਜ਼ਰ ਆ ਰਹੀ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਜੋ ਛੱਤ ਹੈ, ਤਿਉਹਾਰ ਮਨਾ ਰਹੇ ਸਨ ਲੋਕ ਤੇ ਉਸ ਸਮੇਂ ਹੀ ਡਿੱਗ ਜਾਂਦੀ ਹੈ ਤੇ ਲੋਕ ਘਬਰਾ ਜਾਂਦੇ ਨੇ। ਮੌਕੇ ਦੇ ਉੱਪਰ ਹਾਹਾਕਾਰ ਮਚ ਜਾਂਦਾ ਹੈ ਤੇ ਜੋ ਆਸੇ-ਪਾਸੇ ਦੇ ਲੋਕ ਹੈ ਉਹ ਮੌਜੂਦ ਹੋ ਜਾਂਦੇ ਨੇ ਤੇ ਜੋ ਮਲਬਾ ਉਹਨੂੰ ਸਾਈਡ ਤੇ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਮਲਬੇ ਹੇਠਾਂ ਕਈ ਜੋ ਲੋਕ ਦਬ ਜਾਂਦੇ ਹੈ ਤੇ ਉਹਨਾਂ ਨੂੰ ਬਾਹਰ ਕੱਢਿਆ ਜਾਂਦਾ ਹੈ। ਤੇ ਹੁਣ ਜੋ ਜ਼ਖਮੀ ਲੋਕ ਹੈ ਉਹ ਹਸਪਤਾਲ ਦੇ ਵਿੱਚ ਭਰਤੀ ਕਰਵਾਏ ਗਏ ਨੇ, ਜਿਸ ਦੇ ਵਿੱਚ ਕਈਆਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ ਤੇ ਜੋ ਮਲਬਾ ਹੈ ਉਹ ਡਿੱਗ ਜਾਂਦਾ ਹੈ। ਨਮਸਕਾਰ, ਤੁਸੀਂ ਦੇਖ ਰਹੇ ਹੋ dainik savera ਟੀਵੀ ਤੇ ਮੈਂ ਖੁਸ਼ੀ ਚੋਪੜਾ। ਬੇਹੱਦ ਹੀ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆ ਰਿਹਾ ਹੈ। ਜੀ ਦੱਸ ਦਈਏ ਕਿ andhra pradesh ਦੇ ਸ੍ਰੀਕਾਕੁਲਮ ਦੇ ਵਿਖੇ ਇੱਕ ਛੱਤ ਡਿੱਗ ਜਾਂਦੀ ਹੈ। ਛੱਤ ਕਿਉਂ ਡਿੱਗਦੀ ਹੈ? DJ ਦੀ ਤੇਜ਼ ਆਵਾਜ਼ ਸੀਗੀ, ਉਸ ਦੇ ਕਾਰਨ ਜੋ ਛੱਤ ਹੈ ਉਹ ਡਿੱਗ ਜਾਂਦੀ ਹੈ। ਜੋ ਉੱਥੇ ਲੋਕ ਸਨ ਉਹ ਇੱਕ ਤਿਉਹਾਰ ਮਨਾ ਰਹੇ ਸਨ ਤੇ ਉੱਥੇ DJ ਲੱਗੇ ਹੋਏ ਸਨ। DJ ਦੀ ਆਵਾਜ਼ ਕਾਫੀ ਜ਼ਿਆਦਾ ਤੇਜ਼ ਸੀਗੀ, ਜੋ ਕਿ ਜੋ ਘਰ ਹੈ ਉਹ ਨਹੀਂ ਸਹਾਰ ਪਾਇਆ ਤੇ ਘਰ ਦੀ ਜੋ ਛੱਤ ਹੈ ਉਹ ਡਿੱਗ ਜਾਂਦੀ ਹੈ। ਤੇ ਤਸਵੀਰਾਂ ਲਗਾਤਾਰ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਚਾਰੋਂ ਪਾਸੇ ਮਲਬਾ ਹੀ ਮਲਬਾ ਹੋ ਗਿਆ ਤੇ ਲੋਕ ਇਹ ਜੋ ਮਲਬਾ ਹਟਾਉਣ ਦੀ ਕੋਸ਼ਿਸ਼ ਕਰਦੇ ਹੋਏ ਨਜ਼ਰ ਆ ਰਹੇ ਨੇ। ਇਹ ਜੋ ਹਾਦਸਾ ਹੈ andhra pradesh ਦੇ ਸ੍ਰੀਕਾਕੁਲਮ ਦਾ ਹੈ, ਜਿੱਥੇ ਲੋਕ ਇੱਕ ਤਿਉਹਾਰ ਮਨਾ ਰਹੇ ਸਨ ਤੇ ਉਸੇ ਸਮੇਂ ਹੀ DJ ਦੀ ਧਮਕ ਇੰਨੀ ਜ਼ਿਆਦਾ ਤੇਜ਼ ਸੀਗੀ ਕਿ ਜੋ ਛੱਤ ਹੈ ਉਹ ਸਹਾਰ ਨਾ ਪਾਈ ਤੇ ਛੱਤ ਇੱਕਦਮ ਜੋ ਕਿ ਨੀਚੇ ਡਿੱਗ ਜਾਂਦੀ ਹੈ। ਬਾਅਦ ਦੇ ਵਿੱਚ ਲੋਕਾਂ ਦਾ ਇਕੱਠ ਉੱਥੇ ਮੌਜੂਦ ਹੋ ਜਾਂਦਾ ਹੈ ਤੇ ਇਹ ਜੋ ਇੱਕ ਦੁਕਾਨ ਜਾਂ ਘਰ ਦੀ ਛੱਤ ਦੇਖਣ ਨੂੰ ਮਿਲ ਰਹੀ ਹੈ, ਲੋਕਾਂ ਦੇ ਉੱਪਰ ਵੀ ਡਿੱਗ ਜਾਂਦੀ ਹੈ, ਜਿਸ ਦੇ ਕਾਰਨ ਸੱਤ ਲੋਕ ਇਸ ਹਾਦਸੇ ਦੇ ਸ਼ਿਕਾਰ ਹੋਏ ਨੇ। ਇਸ ਸਮੇਂ ਜਿਹੜੇ ਇਲਾਜ ਨੇ ਉਹਨਾਂ ਨੂੰ ਕਾਫੀ ਗੰਭੀਰ ਸੱਟਾਂ ਲੱਗੀਆਂ ਨੇ ਤੇ ਵਿੱਚ ਤਿੰਨ ਲੋਕਾਂ ਦੀ ਹਾਲਤ ਅਜੇ ਵੀ ਨਾਜ਼ੁਕ ਦੱਸੀ ਜਾ ਰਹੀ ਹੈ। ਤੇ ਇੱਕ ਵਾਰੀ ਫੇਰ ਦੱਸ ਦਈਏ ਕਿ andhra pradesh ਦਾ ਇਹ ਜੋ ਹਾਦਸਾ ਹੈ, andhra pradesh ਦੀ ਇਹ ਜੋ ਤਸਵੀਰ ਹੈ, ਸੋਸ਼ਲ ਮੀਡੀਆ ਦੇ ਉੱਪਰ ਵੀ ਤੇਜ਼ੀ ਦੇ ਨਾਲ ਵਾਇਰਲ ਹੁੰਦੀ ਨਜ਼ਰ ਆ ਰਹੀ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਜੋ ਛੱਤ ਹੈ, ਤਿਉਹਾਰ ਮਨਾ ਰਹੇ ਸਨ ਲੋਕ ਤੇ ਉਸ ਸਮੇਂ ਹੀ ਡਿੱਗ ਜਾਂਦੀ ਹੈ ਤੇ ਲੋਕ ਘਬਰਾ ਜਾਂਦੇ ਨੇ। ਮੌਕੇ ਦੇ ਉੱਪਰ ਹਾਹਾਕਾਰ ਮਚ ਜਾਂਦਾ ਹੈ ਤੇ ਜੋ ਆਸੇ-ਪਾਸੇ ਦੇ ਲੋਕ ਹੈ ਉਹ ਮੌਜੂਦ ਹੋ ਜਾਂਦੇ ਨੇ ਤੇ ਜੋ ਮਲਬਾ ਉਹਨੂੰ ਸਾਈਡ ਤੇ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਮਲਬੇ ਹੇਠਾਂ ਕਈ ਜੋ ਲੋਕ ਦਬ ਜਾਂਦੇ ਹੈ ਤੇ ਉਹਨਾਂ ਨੂੰ ਬਾਹਰ ਕੱਢਿਆ ਜਾਂਦਾ ਹੈ। ਤੇ ਹੁਣ ਜੋ ਜ਼ਖਮੀ ਲੋਕ ਹੈ ਉਹ ਹਸਪਤਾਲ ਦੇ ਵਿੱਚ ਭਰਤੀ ਕਰਵਾਏ ਗਏ ਨੇ, ਜਿਸ ਦੇ ਵਿੱਚ ਕਈਆਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ ਤੇ ਜੋ ਮਲਬਾ ਹੈ ਉਹ ਡਿੱਗ ਜਾਂਦਾ ਹੈ।
ਨਮਸਕਾਰ, ਤੁਸੀਂ ਦੇਖ ਰਹੇ ਹੋ dainik savera ਟੀਵੀ ਤੇ ਮੈਂ ਖੁਸ਼ੀ ਚੋਪੜਾ। ਬੇਹੱਦ ਹੀ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆ ਰਿਹਾ ਹੈ। ਜੀ ਦੱਸ ਦਈਏ ਕਿ andhra pradesh ਦੇ ਸ੍ਰੀਕਾਕੁਲਮ ਦੇ ਵਿਖੇ ਇੱਕ ਛੱਤ ਡਿੱਗ ਜਾਂਦੀ ਹੈ। ਛੱਤ ਕਿਉਂ ਡਿੱਗਦੀ ਹੈ? DJ ਦੀ ਤੇਜ਼ ਆਵਾਜ਼ ਸੀਗੀ, ਉਸ ਦੇ ਕਾਰਨ ਜੋ ਛੱਤ ਹੈ ਉਹ ਡਿੱਗ ਜਾਂਦੀ ਹੈ। ਜੋ ਉੱਥੇ ਲੋਕ ਸਨ ਉਹ ਇੱਕ ਤਿਉਹਾਰ ਮਨਾ ਰਹੇ ਸਨ ਤੇ ਉੱਥੇ DJ ਲੱਗੇ ਹੋਏ ਸਨ। DJ ਦੀ ਆਵਾਜ਼ ਕਾਫੀ ਜ਼ਿਆਦਾ ਤੇਜ਼ ਸੀਗੀ, ਜੋ ਕਿ ਜੋ ਘਰ ਹੈ ਉਹ ਨਹੀਂ ਸਹਾਰ ਪਾਇਆ ਤੇ ਘਰ ਦੀ ਜੋ ਛੱਤ ਹੈ ਉਹ ਡਿੱਗ ਜਾਂਦੀ ਹੈ। ਤੇ ਤਸਵੀਰਾਂ ਲਗਾਤਾਰ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਚਾਰੋਂ ਪਾਸੇ ਮਲਬਾ ਹੀ ਮਲਬਾ ਹੋ ਗਿਆ ਤੇ ਲੋਕ ਇਹ ਜੋ ਮਲਬਾ ਹਟਾਉਣ ਦੀ ਕੋਸ਼ਿਸ਼ ਕਰਦੇ ਹੋਏ ਨਜ਼ਰ ਆ ਰਹੇ ਨੇ। ਇਹ ਜੋ ਹਾਦਸਾ ਹੈ andhra pradesh ਦੇ ਸ੍ਰੀਕਾਕੁਲਮ ਦਾ ਹੈ, ਜਿੱਥੇ ਲੋਕ ਇੱਕ ਤਿਉਹਾਰ ਮਨਾ ਰਹੇ ਸਨ ਤੇ ਉਸੇ ਸਮੇਂ ਹੀ DJ ਦੀ ਧਮਕ ਇੰਨੀ ਜ਼ਿਆਦਾ ਤੇਜ਼ ਸੀਗੀ ਕਿ ਜੋ ਛੱਤ ਹੈ ਉਹ ਸਹਾਰ ਨਾ ਪਾਈ ਤੇ ਛੱਤ ਇੱਕਦਮ ਜੋ ਕਿ ਨੀਚੇ ਡਿੱਗ ਜਾਂਦੀ ਹੈ। ਬਾਅਦ ਦੇ ਵਿੱਚ ਲੋਕਾਂ ਦਾ ਇਕੱਠ ਉੱਥੇ ਮੌਜੂਦ ਹੋ ਜਾਂਦਾ ਹੈ ਤੇ ਇਹ ਜੋ ਇੱਕ ਦੁਕਾਨ ਜਾਂ ਘਰ ਦੀ ਛੱਤ ਦੇਖਣ ਨੂੰ ਮਿਲ ਰਹੀ ਹੈ, ਲੋਕਾਂ ਦੇ ਉੱਪਰ ਵੀ ਡਿੱਗ ਜਾਂਦੀ ਹੈ, ਜਿਸ ਦੇ ਕਾਰਨ ਸੱਤ ਲੋਕ ਇਸ ਹਾਦਸੇ ਦੇ ਸ਼ਿਕਾਰ ਹੋਏ ਨੇ। ਇਸ ਸਮੇਂ ਜਿਹੜੇ ਇਲਾਜ ਨੇ ਉਹਨਾਂ ਨੂੰ ਕਾਫੀ ਗੰਭੀਰ ਸੱਟਾਂ ਲੱਗੀਆਂ ਨੇ ਤੇ ਵਿੱਚ ਤਿੰਨ ਲੋਕਾਂ ਦੀ ਹਾਲਤ ਅਜੇ ਵੀ ਨਾਜ਼ੁਕ ਦੱਸੀ ਜਾ ਰਹੀ ਹੈ। ਤੇ ਇੱਕ ਵਾਰੀ ਫੇਰ ਦੱਸ ਦਈਏ ਕਿ andhra pradesh ਦਾ ਇਹ ਜੋ ਹਾਦਸਾ ਹੈ, andhra pradesh ਦੀ ਇਹ ਜੋ ਤਸਵੀਰ ਹੈ, ਸੋਸ਼ਲ ਮੀਡੀਆ ਦੇ ਉੱਪਰ ਵੀ ਤੇਜ਼ੀ ਦੇ ਨਾਲ ਵਾਇਰਲ ਹੁੰਦੀ ਨਜ਼ਰ ਆ ਰਹੀ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਜੋ ਛੱਤ ਹੈ, ਤਿਉਹਾਰ ਮਨਾ ਰਹੇ ਸਨ ਲੋਕ ਤੇ ਉਸ ਸਮੇਂ ਹੀ ਡਿੱਗ ਜਾਂਦੀ ਹੈ ਤੇ ਲੋਕ ਘਬਰਾ ਜਾਂਦੇ ਨੇ। ਮੌਕੇ ਦੇ ਉੱਪਰ ਹਾਹਾਕਾਰ ਮਚ ਜਾਂਦਾ ਹੈ ਤੇ ਜੋ ਆਸੇ-ਪਾਸੇ ਦੇ ਲੋਕ ਹੈ ਉਹ ਮੌਜੂਦ ਹੋ ਜਾਂਦੇ ਨੇ ਤੇ ਜੋ ਮਲਬਾ ਉਹਨੂੰ ਸਾਈਡ ਤੇ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਮਲਬੇ ਹੇਠਾਂ ਕਈ ਜੋ ਲੋਕ ਦਬ ਜਾਂਦੇ ਹੈ ਤੇ ਉਹਨਾਂ ਨੂੰ ਬਾਹਰ ਕੱਢਿਆ ਜਾਂਦਾ ਹੈ ਤੇ ਹੁਣ ਜੋ ਜ਼ਖਮੀ ਲੋਕ ਹੈ ਉਹ ਹਸਪਤਾਲ ਦੇ ਵਿੱਚ ਭਰਤੀ ਕਰਵਾਏ ਗਏ ਨੇ, ਜਿਸ ਦੇ ਵਿੱਚ ਕਈਆਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ ਤੇ ਜੋ ਮਲਬਾ ਹੈ ਉਹ ਡਿੱਗ ਜਾਂਦਾ ਹੈ। ਨਮਸਕਾਰ, ਤੁਸੀਂ ਦੇਖ ਰਹੇ ਹੋ dainik savera ਟੀਵੀ ਤੇ ਮੈਂ ਖੁਸ਼ੀ ਚੋਪੜਾ। ਬੇਹੱਦ ਹੀ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆ ਰਿਹਾ ਹੈ। ਜੀ ਦੱਸ ਦਈਏ ਕਿ andhra pradesh ਦੇ ਸ੍ਰੀਕਾਕੁਲਮ ਦੇ ਵਿਖੇ ਇੱਕ ਛੱਤ ਡਿੱਗ ਜਾਂਦੀ ਹੈ। ਛੱਤ ਕਿਉਂ ਡਿੱਗਦੀ ਹੈ? DJ ਦੀ ਤੇਜ਼ ਆਵਾਜ਼ ਸੀਗੀ, ਉਸ ਦੇ ਕਾਰਨ ਜੋ ਛੱਤ ਹੈ ਉਹ ਡਿੱਗ ਜਾਂਦੀ ਹੈ। ਜੋ ਉੱਥੇ ਲੋਕ ਸਨ ਉਹ ਇੱਕ ਤਿਉਹਾਰ ਮਨਾ ਰਹੇ ਸਨ ਤੇ ਉੱਥੇ DJ ਲੱਗੇ ਹੋਏ ਸਨ। DJ ਦੀ ਆਵਾਜ਼ ਕਾਫੀ ਜ਼ਿਆਦਾ ਤੇਜ਼ ਸੀਗੀ, ਜੋ ਕਿ ਜੋ ਘਰ ਹੈ ਉਹ ਨਹੀਂ ਸਹਾਰ ਪਾਇਆ ਤੇ ਘਰ ਦੀ ਜੋ ਛੱਤ ਹੈ ਉਹ ਡਿੱਗ ਜਾਂਦੀ ਹੈ। ਤੇ ਤਸਵੀਰਾਂ ਲਗਾਤਾਰ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਚਾਰੋਂ ਪਾਸੇ ਮਲਬਾ ਹੀ ਮਲਬਾ ਹੋ ਗਿਆ ਤੇ ਲੋਕ ਇਹ ਜੋ ਮਲਬਾ ਹਟਾਉਣ ਦੀ ਕੋਸ਼ਿਸ਼ ਕਰਦੇ ਹੋਏ ਨਜ਼ਰ ਆ ਰਹੇ ਨੇ। ਇਹ ਜੋ ਹਾਦਸਾ ਹੈ andhra pradesh ਦੇ ਸ੍ਰੀਕਾਕੁਲਮ ਦਾ ਹੈ, ਜਿੱਥੇ ਲੋਕ ਇੱਕ ਤਿਉਹਾਰ ਮਨਾ ਰਹੇ ਸਨ ਤੇ ਉਸੇ ਸਮੇਂ ਹੀ DJ ਦੀ ਧਮਕ ਇੰਨੀ ਜ਼ਿਆਦਾ ਤੇਜ਼ ਸੀਗੀ ਕਿ ਜੋ ਛੱਤ ਹੈ ਉਹ ਸਹਾਰ ਨਾ ਪਾਈ ਤੇ ਛੱਤ ਇੱਕਦਮ ਜੋ ਕਿ ਨੀਚੇ ਡਿੱਗ ਜਾਂਦੀ ਹੈ। ਬਾਅਦ ਦੇ ਵਿੱਚ ਲੋਕਾਂ ਦਾ ਇਕੱਠ ਉੱਥੇ ਮੌਜੂਦ ਹੋ ਜਾਂਦਾ ਹੈ ਤੇ ਇਹ ਜੋ ਇੱਕ ਦੁਕਾਨ ਜਾਂ ਘਰ ਦੀ ਛੱਤ ਦੇਖਣ ਨੂੰ ਮਿਲ ਰਹੀ ਹੈ, ਲੋਕਾਂ ਦੇ ਉੱਪਰ ਵੀ ਡਿੱਗ ਜਾਂਦੀ ਹੈ, ਜਿਸ ਦੇ ਕਾਰਨ ਸੱਤ ਲੋਕ ਇਸ ਹਾਦਸੇ ਦੇ ਸ਼ਿਕਾਰ ਹੋਏ ਨੇ। ਇਸ ਸਮੇਂ ਜਿਹੜੇ ਇਲਾਜ ਨੇ ਉਹਨਾਂ ਨੂੰ ਕਾਫੀ ਗੰਭੀਰ ਸੱਟਾਂ ਲੱਗੀਆਂ ਨੇ ਤੇ ਵਿੱਚ ਤਿੰਨ ਲੋਕਾਂ ਦੀ ਹਾਲਤ ਅਜੇ ਵੀ ਨਾਜ਼ੁਕ ਦੱਸੀ ਜਾ ਰਹੀ ਹੈ। ਤੇ ਇੱਕ ਵਾਰੀ ਫੇਰ ਦੱਸ ਦਈਏ ਕਿ andhra pradesh ਦਾ ਇਹ ਜੋ ਹਾਦਸਾ ਹੈ, andhra pradesh ਦੀ ਇਹ ਜੋ ਤਸਵੀਰ ਹੈ, ਸੋਸ਼ਲ ਮੀਡੀਆ ਦੇ ਉੱਪਰ ਵੀ ਤੇਜ਼ੀ ਦੇ ਨਾਲ ਵਾਇਰਲ ਹੁੰਦੀ ਨਜ਼ਰ ਆ ਰਹੀ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਜੋ ਛੱਤ ਹੈ, ਤਿਉਹਾਰ ਮਨਾ ਰਹੇ ਸਨ ਲੋਕ ਤੇ ਉਸ ਸਮੇਂ ਹੀ ਡਿੱਗ ਜਾਂਦੀ ਹੈ ਤੇ ਲੋਕ ਘਬਰਾ ਜਾਂਦੇ ਨੇ। ਮੌਕੇ ਦੇ ਉੱਪਰ ਹਾਹਾਕਾਰ ਮਚ ਜਾਂਦਾ ਹੈ ਤੇ ਜੋ ਆਸੇ-ਪਾਸੇ ਦੇ ਲੋਕ ਹੈ ਉਹ ਮੌਜੂਦ ਹੋ ਜਾਂਦੇ ਨੇ ਤੇ ਜੋ ਮਲਬਾ ਉਹਨੂੰ ਸਾਈਡ ਤੇ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਮਲਬੇ ਹੇਠਾਂ ਕਈ ਜੋ ਲੋਕ ਦਬ ਜਾਂਦੇ ਹੈ ਤੇ ਉਹਨਾਂ ਨੂੰ ਬਾਹਰ ਕੱਢਿਆ ਜਾਂਦਾ ਹੈ ਤੇ ਹੁਣ ਜੋ ਜ਼ਖਮੀ ਲੋਕ ਹੈ ਉਹ ਹਸਪਤਾਲ ਦੇ ਵਿੱਚ ਭਰਤੀ ਕਰਵਾਏ ਗਏ ਨੇ, ਜਿਸ ਦੇ ਵਿੱਚ ਕਈਆਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ ਤੇ ਜੋ ਮਲਬਾ ਹੈ ਉਹ ਡਿੱਗ ਜਾਂਦਾ ਹੈ। ਨਮਸਕਾਰ, ਤੁਸੀਂ ਦੇਖ ਰਹੇ ਹੋ dainik savera ਟੀਵੀ ਤੇ ਮੈਂ ਖੁਸ਼ੀ ਚੋਪੜਾ। ਬੇਹੱਦ ਹੀ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆ ਰਿਹਾ ਹੈ। ਜੀ ਦੱਸ ਦਈਏ ਕਿ andhra pradesh ਦੇ ਸ੍ਰੀਕਾਕੁਲਮ ਦੇ ਵਿਖੇ ਇੱਕ ਛੱਤ ਡਿੱਗ ਜਾਂਦੀ ਹੈ। ਛੱਤ ਕਿਉਂ ਡਿੱਗਦੀ ਹੈ? DJ ਦੀ ਤੇਜ਼ ਆਵਾਜ਼ ਸੀਗੀ, ਉਸ ਦੇ ਕਾਰਨ ਜੋ ਛੱਤ ਹੈ ਉਹ ਡਿੱਗ ਜਾਂਦੀ ਹੈ। ਜੋ ਉੱਥੇ ਲੋਕ ਸਨ ਉਹ ਇੱਕ ਤਿਉਹਾਰ ਮਨਾ ਰਹੇ ਸਨ ਤੇ ਉੱਥੇ DJ ਲੱਗੇ ਹੋਏ ਸਨ। DJ ਦੀ ਆਵਾਜ਼ ਕਾਫੀ ਜ਼ਿਆਦਾ ਤੇਜ਼ ਸੀਗੀ, ਜੋ ਕਿ ਜੋ ਘਰ ਹੈ ਉਹ ਨਹੀਂ ਸਹਾਰ ਪਾਇਆ ਤੇ ਘਰ ਦੀ ਜੋ ਛੱਤ ਹੈ ਉਹ ਡਿੱਗ ਜਾਂਦੀ ਹੈ। ਤੇ ਤਸਵੀਰਾਂ ਲਗਾਤਾਰ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਚਾਰੋਂ ਪਾਸੇ ਮਲਬਾ ਹੀ ਮਲਬਾ ਹੋ ਗਿਆ ਤੇ ਲੋਕ ਇਹ ਜੋ ਮਲਬਾ ਹਟਾਉਣ ਦੀ ਕੋਸ਼ਿਸ਼ ਕਰਦੇ ਹੋਏ ਨਜ਼ਰ ਆ ਰਹੇ ਨੇ। ਇਹ ਜੋ ਹਾਦਸਾ ਹੈ andhra pradesh ਦੇ ਸ੍ਰੀਕਾਕੁਲਮ ਦਾ ਹੈ, ਜਿੱਥੇ ਲੋਕ ਇੱਕ ਤਿਉਹਾਰ ਮਨਾ ਰਹੇ ਸਨ ਤੇ ਉਸੇ ਸਮੇਂ ਹੀ DJ ਦੀ ਧਮਕ ਇੰਨੀ ਜ਼ਿਆਦਾ ਤੇਜ਼ ਸੀਗੀ ਕਿ ਜੋ ਛੱਤ ਹੈ ਉਹ ਸਹਾਰ ਨਾ ਪਾਈ ਤੇ ਛੱਤ ਇੱਕਦਮ ਜੋ ਕਿ ਨੀਚੇ ਡਿੱਗ ਜਾਂਦੀ ਹੈ। ਬਾਅਦ ਦੇ ਵਿੱਚ ਲੋਕਾਂ ਦਾ ਇਕੱਠ ਉੱਥੇ ਮੌਜੂਦ ਹੋ ਜਾਂਦਾ ਹੈ ਤੇ ਇਹ ਜੋ ਇੱਕ ਦੁਕਾਨ ਜਾਂ ਘਰ ਦੀ ਛੱਤ ਦੇਖਣ ਨੂੰ ਮਿਲ ਰਹੀ ਹੈ, ਲੋਕਾਂ ਦੇ ਉੱਪਰ ਵੀ ਡਿੱਗ ਜਾਂਦੀ ਹੈ, ਜਿਸ ਦੇ ਕਾਰਨ ਸੱਤ ਲੋਕ ਇਸ ਹਾਦਸੇ ਦੇ ਸ਼ਿਕਾਰ ਹੋਏ ਨੇ। ਇਸ ਸਮੇਂ ਜਿਹੜੇ ਇਲਾਜ ਨੇ ਉਹਨਾਂ ਨੂੰ ਕਾਫੀ ਗੰਭੀਰ ਸੱਟਾਂ ਲੱਗੀਆਂ ਨੇ ਤੇ ਵਿੱਚ ਤਿੰਨ ਲੋਕਾਂ ਦੀ ਹਾਲਤ ਅਜੇ ਵੀ ਨਾਜ਼ੁਕ ਦੱਸੀ ਜਾ ਰਹੀ ਹੈ। ਤੇ ਇੱਕ ਵਾਰੀ ਫੇਰ ਦੱਸ ਦਈਏ ਕਿ andhra pradesh ਦਾ ਇਹ ਜੋ ਹਾਦਸਾ ਹੈ, ਆਂਧਰ